ਸਤਿ ਸ਼੍ਰੀ ਅਕਾਲ ਪੰਜਾਬ ਟੀਵੀ ਦਾ ਖਾਸ ਨਿਊਜ਼ ਬੁਲੇਟਿਨ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਮੈਂ ਹਾਂ ਤਰਮਿੰਦਰ ਸੰਧੂ ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ ਪ੍ਰਗਵੰਤ ਪ੍ਰਗਵੰਤ ਮਾਨ ਦੀ ਕੇਂਦਰੀ ਮੰਤਰੀ ਨਾਲ ਮੁਲਾਕਾਤ ਚੋਨੇ ਦੇ ਸੀਜ਼ਨ ਨੂੰ ਲੈ ਕੇ ਹੋਇਆ ਵਿਚਾਰ ਵਟਾਂਦਰਾ ਫੋਜਾ ਸਿੰਘ ਦੇ ਪਰਿਵਾਰ ਨੂੰ ਮਿਲੇ ਸਾਬਕਾ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਹਾਦਸੇ ਦੌਰਾਨ ਹੋਇਆ ਸੀ ਬਜ਼ੁਰਗ ਦੌੜਾਕ ਫੋਜਾ ਸਿੰਘ ਦਾ ਦੇਹਾਂਤ ਇਰਪਖਿਆ ਲੁਧਿਆਣਾ ਦੇ ਬੁੱਢੇ ਨਾਲੇ ਦਾ ਮਾਮਲਾ ਸਮਾਜ ਸੇਵੀ ਲੱਖਾ ਸਦਾਣਾ ਸਣੇ ਹੋਰ ਆਗੂਆਂ ਨੇ ਚੁੱਕਿਆ ਮੁੱਦਾ ਮੌਸਮ ਨੇ ਲਈ ਕਰਵਟ ਵਿਭਾਗ ਵੱਲੋਂ ਪੀਲਾ ਅਲਰਟ ਜਾਰੀ 21 ਜੁਲਾਈ ਤੋਂ ਸੂਬੇ ਭਾਰਚਮੀਂ ਦੀ ਸੰਭਾਵਨਾ ਤੇ ਹੁਣ ਖਬਰਾਂ ਵਿਸਤਾਰ ਨਾਲ ਝੋਨੇ ਦੇ ਸੀਜ਼ਨ ਨੂੰ ਲੈ ਕੇ ਸੂਬਾ ਸਰਕਾਰ ਨੇ ਤਿਆਰੀਆਂ ਵਿੜ ਦਿੱਤੀਆਂ ਨੇ ਇਸੇ ਦੇ ਚੱਲਦਿਆਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੇਂਦਰੀ ਖੁਰਾਕ ਮੰਤਰੀ ਪ੍ਰਲਾਦ ਜੋਸ਼ੀ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਮੁੱਖ ਮੰਤਰੀ ਮਾਨ ਨੇ ਦੱਸਿਆ ਕਿ ਝੋਨੇ ਦੀ ਲਿਫਟਿੰਗ ਸਣੇ ਹੋਰ ਮੁੱਦਿਆਂ ਤੇ ਚਰਚਾ ਕੀਤੀ ਗਈ ਹੈ ਕਈ ਮੰਗਾਂ ਤੇ ਕੇਂਦਰੀ ਮੰਤਰੀ ਵੱਲੋਂ ਸਹਿਮਤੀ ਵੀ ਪ੍ਰਗਟਾਈ ਗਈ ਹੈ ਝੋਨੇ ਦੇ ਪਿਛਲੇ ਸੀਜ਼ਨ ਦੇ ਦੌਰਾਨ ਕਿਸਾਨਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ ਝੋਨੇ ਦੀ ਲਿਫਟਿੰਗ ਨਾ ਹੋਣ ਕਾਰਨ ਕਿਸਾਨ ਸੜਕਾਂ ਤੇ ਉਤਰ ਆਏ ਸਨ ਕੇਂਦਰ ਅਤੇ ਪੰਜਾਬ ਸਰਕਾਰ ਆਮੋ-ਸਾਮਣੇ ਹੋ ਗਈ ਸੀ ਪਰ ਹੁਣ ਸਮਾਂ ਰੰ데요 ਪੰਜਾਬ ਸਰਕਾਰ ਨੇ ਚੋਣੇ ਦੀ ਖਰੀਦ ਨੂੰ ਲੈ ਕੇ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ ਇਸੇ ਦੇ ਚੱਲਦਿਆਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰੀ ਮੰਤਰੀ ਪ੍ਰਲਾਦ ਜੋਸ਼ੀ ਦੇ ਨਾਲ ਮੁਲਾਕਾਤ ਕੀਤੀ ਇਸ ਮੁਲਾਕਾਤ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਚੋਣੇ ਦੀ ਖਰੀਦ ਨੂੰ ਲੈ ਕੇ ਵਿਚਾਰ-ਵਟਾਂਦਰਾ ਕੀਤਾ ਗਿਆ ਜਾਣਕਾਰੀ ਦਿੰਦੇ ਹਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦੱਸਿਆ ਕਿ ਕੇਂਦਰੀ ਖੁਰਾਕ ਮੰਤਰੀ ਪ੍ਰਲਾਦ ਜੋਸ਼ੀ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਈ ਹੈ ਤੇ ਵੱਖ-ਵੱਖ ਮੁੱਦਿਆਂ ਦੇ ਉੱਤੇ ਵਿਚਾਰ-ਵਟਾਂਦਰਾ ਕੀਤਾ ਗਿਆ ਹੈ ਆਉਣ ਵਾਲੇ ਝੋਨੇ ਦੇ ਸੀਜ਼ਨ ਵਾਸਤੇ ਉਹਦੀ ਸਾਮ ਸੰਭਾਲ ਤੇ ਗਵਰਨਮੈਂਟ ਵਾਸਤੇ ਮੰ ਆਯੋਗ ਐਫਸੀਆਈ ਖੁਰਾਕ ਮੰਤਰੀ ਪਲਾ ਜੋਸ਼ੀ ਜੀ ਨਾਲ ਮੀਟਿੰਗ ਸੀ ਬੜੇ ਅੱਛੇ ਮਾਹੌਲ 'ਚ ਮੀਟਿੰਗ ਹੋਈ ਦੋ ਤਿੰਨ ਮੰਗਾਂ ਸੀ ਸਾਡੀਆਂ ਕਿ ਇੱਕ ਤਾਂ ਸਾਡੇ ਜਿਹੜੇ ਗੋਦਾਮ ਨੇ ਉਹਨੂੰ ਤੁਰੰਤ ਖਾਲੀ ਕੀਤਾ ਜਾਵੇ ਲਗਭਗ 10 ਲੱਖ ਮੀਟਰ ਟਨ ਪਰ ਮੰਥ ਜੇ ਲਿਫਟਿੰਗ ਹੋਊਗੀ ਤਾਂ ਸਾਡੇ ਜਗ੍ਹਾ ਬਣੂ ਉਹਨਾਂ ਨੇ ਇਸ ਗੱਲ ਦਾ ਭਰੋਸਾ ਦਿੱਤਾ ਕਿ ਬਿਲਕੁਲ 10 ਲੱਖ ਟਨ ਤੇ ਅਸੀਂ ਪਰ ਮੰਥ ਤੇ ਲੈ ਕੇ ਜਾਵਾਂਗੇ ਲੱਗਦਾ ਇੱਕ ਸੀਗਾ ਕਿ ਜਿਹੜੇ ਗੋਦਾਮ ਨੇ ਸਾਡੇ ਕੋਲੇ ਉਹਨਾਂ ਦਾ ਜਿਹੜਾ ਕਿਰਾਇਆ ਐ ਐਫਸੀਆਈ ਲੈਂਦੀ ਐ ਜਾਂ ਐਫਸੀਏ ਦਿੰਦੀ ਐ ਉਹ ਪੰਜਾਬ ਦਾ ਟੱਟ ਐ ਪਰ ਫਿਰ ਵੀ ਐਫਸੀਆਈ ਜਿਹੜੀ ਐ ਉਹ ਸਾਨੂੰ ਸਾਡੇ ਗੋਦਾਮਾਂ 'ਚ ਘੱਟ ਕਰਨ ਦਿੰਦੀ ਐ ਜਿਹੜੀ ਪ੍ਰਕਿਊਰਮੈਂਟ ਤੇ ਵੀ ਗਲਤੀ ਸਹਿਮਤੀ ਹੋਈ ਪੀਜੇ ਨੰਬਰ ਤੇ ਜਿਹੜੇ ਗੋਦਾਮ ਬਣਾਉਣੇ ਨੇ ਹਲੇ ਟਾਈਮ ਲੱਗ ਜੂਗਾ ਸਾਨੂੰ 46 ਲੱਖ ਮੀਟਰ ਕਿਟਨ ਦੇ ਉਹਨਾਂ ਨੇ ਗੋਦਾਮ ਬਣਾਉਣ ਦੀ ਜਾਇਜ਼ ਦਿੱਤੀ ਹੈ ਪਰ ਕਿਉਂਕਿ ਜ਼ਮੀਨ ਮਹਿੰਗੀ ਹੈ ਪੰਜਾਬ ਚ ਇਸ ਕਰਕੇ ਸਾਨੂੰ ਰਾਜਸਥਾਨ ਨਾਲ ਜਾਂ ਕਿਸੇ ਹੋਰ ਸਟੇਟ ਨਾਲ ਕੰਪੇਅਰ ਨਾ ਕੀਤਾ ਜਾਵੇ ਸਾਡੇ ਜਿਹੜੇ ਜ਼ਮੀਨ ਤੇ ਗੋਦਾਮ ਬਣਾਉਣ ਦੇ ਜਿਹੜੇ ਰੇਟ ਨੇ ਉਹ ਬੜਾਏ ਇੱਕ ਆਰਤੀੰਦੇ ਪਿਛਲੀ ਵਾਰ ਵੀ ਐਸੀ ਕਿਸੇ ਆਰਤੀਆਂ ਦਾ ਜਿਹੜਾ ਕਮਿਸ਼ਨ ਹੈ ਉਹ ਕਾਫੀ ਦੇਰ ਤੋਂ ਵਧਿਆ ਨਹੀਂ ਉਹਨੂੰ ਵਧਾਇਆ ਜਾਵੇ ਤੇ ਇਹ ਇਹ ਗੱਲ ਤੇ ਵੀ ਉਹਨਾਂ ਨੇ ਸਹਿਮਤੀ ਕੀਤੀ ਹੈ ਕਿ ਆਰਤੀਆਂ ਦੀ ਜਿਹੜੀ ਐਸੋਸੀਏਸ਼ਨਸ ਨੇ ਜਿੰਨੀਆਂ ਵੀ ਉਹਨਾਂ ਨੇ ਮਿਲ ਕੇ ਅਸੀਂ ਜ਼ਿਕਰ ਹੋਗਾ ਕਿ ਪਿਛਲੇ ਸਾਲ ਝੋਨੇ ਦੀ ਲਿਫਟਿੰਗ ਨੂੰ ਲੈ ਕੇ ਕਿਸਾਨ ਕਾਫੀ ਪਰੇਸ਼ਾਨ ਹੋਏ ਸਨ ਕਿਸਾਨਾਂ ਨੂੰ ਭਾਰੀ ਔਕੜਾਂ ਦਾ ਸਾਹਮਣਾ ਕਰਨਾ ਪਿਆ ਸੀ ਮੰਡੀਆਂ ਦੇ ਵਿੱਚ ਝੋਨੇ ਦੇ ਅੰਬਾਰ ਲੱਗ ਗਏ ਸੀ ਪਰ ਲਿਫਟਿੰਗ ਨਹੀਂ ਹੋ ਰਹੀ ਸੀ। ਕਈ ਕਿਸਾਨ ਜਥੇਬੰਦੀਆਂ ਨੇ ਹਾਈਵੇ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤੇ ਸਨ। ਫਿਲਹਾਲ ਝੋਨੇ ਦੀ ਲਵਾਈ ਦਾ ਕੰਮ ਮੁਕੰਮਲ ਹੋ ਕੇ हटਿਆ ਪਰ ਇਹਦੇ ਚੱਲਦੇ ਆ ਪੰਜਾਬ ਸਰਕਾਰ ਨੇ ਪਹਿਲਾਂ ਹੀ ਤਿਆਰੀਆਂ ਵੜ ਦਿੱਤੀਆਂ ਨੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੇਸ਼ ਸਿੰਘ ਕਾਲਕਾ ਤੇ ਜਨਰਲ ਸਕੱਤਰ ਜਗਦੀਪ ਸਿੰਘ ਕਾਲੋਂ ਅਤੇ ਹੋਰਨਾ ਆਗੂਆਂ ਨੇ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਜਿਸ ਚ ਉਹਨਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਮਨਾਉਣ ਸੰਬੰਧੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਤਿੱਖੇ ਸਵਾਲ ਕੀਤੇ ਤੇ ਨਾਲ ਇੱਕ ਬੇਨਤੀ ਵੀ ਕੀਤੀ ਮਗਰ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਨਵੀਂ ਪਿਰਤ ਸ਼ੁਰੂ ਕਰਤੀ ਕਿ ਜਿਹੜਾ ਹੱਕ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਿੱਲੀ ਦੀ ਸੰਗਤ ਦਾ ਜਿਹੜਾ ਇਹ ਸ਼ਤਾਬਦੀ ਮਨਾਉਂਦਾ ਔਰ ਅਸੀਂ ਤੁਹਾਨੂੰ ਕਾਲ ਕਰਕੇ ਇਹਦੇ ਉੱਤੇ ਪ੍ਰੋਗਰਾਮ ਵੀ ਦੱਸ ਚੁੱਕੇ ਆ ਵਿਚਾਰ ਵੀ ਦੱਸ ਚੁੱਕੇ ਆ ਪਰਸੋ ਰੋਜ ਉਹਨਾਂ ਨੇ ਇੱਕ ਮੀਟਿੰਗ ਕੀਤੀ ਔਰ ਉਹਦੇ ਵਿੱਚ ਦੱਸਿਆ ਕਿ ਅਸੀਂ ਸ਼ਤਾਬਦੀ ਜਿਹੜੀ ਹੈ ਉਹ ਪੰਜਾਬ ਚ ਅਲੱਗ ਵੱਖਰੇ ਤਰੀਕੇ ਨਾਲ ਮਨਾ ਰਹੇ ਆ ਮੈਂ ਤਾਂ ਅਮੀਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਅੱਜ ਪਤਾ ਨਹੀਂ ਤੁਹਾਡੇ ਕਿਹੜੇ ਸਲਾਹਕਾਰ ਤੁਹਾਡੇ ਨਾਲ ਫੁੱਜੇ ਜੁੜ ਗਏ ਨੇ ਜਿਹੜੇ ਤੁਹਾਨੂੰ ਇਸ ਬਾਰੇ ਗੁੰਮਰਾਹ ਕਰ ਰਹੇ ਨੇ ਕਿਉਂਕਿ ਮੈਂ ਦੇਖਿਆ ਤੁਹਾਡੇ ਖੱਬੇ ਪਾਸੇ ਔਰ ਸੱਜੇ ਪਾਸੇ ਜਿਹੜੇ ਦਿੱਲੀ ਦੇ ਬੰਦੇ ਨਕਾਰੇ ਹੋਏ ਤੁਸੀਂ ਨਾਲ ਬਿਠਾਈ ਸੀ ਜਿਨ੍ਹਾਂ ਦਾ ਨਾਮ ਵੀ ਤੁਸੀਂ ਆਪਣੀ ਉਹਦੀ ਚਿលਿਆ ਸਰਨਾ ਸਾਹਿਬ ਦਾ ਖਾਸ ਤੌਰ ਤੇ ਜਿਸ ਬੰਦੇ ਨੇ 12 ਸਾਲ ਜਿਸ ਵਕਤ ਆਪ ਕਾਬਜ਼ ਰਿਹਾ ਦਿੱਲੀ ਦੇ ਵਿੱਚ ਹਰ ਵਕਤ ਸ਼ਰੋਮਣੀ ਕਮੇਟੀ ਦੇ ਨਾਲ ਟਕਰਾਵ ਰੱਖਿਆ ਅੱਜ ਸ਼ਰੋਮਣੀ ਕਮੇਟੀ ਦੇ ਵਿੱਚ ਜਾ ਕੇ ਬੈਠ ਕੇ ਦਿੱਲੀ ਕਮੇਟੀ ਦੇ ਨਾਲ ਟਕਰਾਵ ਰੱਖਣ ਦੀ ਗੱਲ ਕਰ ਰਿਹਾ ਹੈ ਮਤਲਬ ਇੱਕ ਮਾਨਸਿਕ ਸਥਿਤੀ ਇੱਕ ਬੰਦਿਆਂ ਦੀ ਐਫਓਜੀ ਹੈ कि जेडे हमेशा टकराव दी गल्लां करते ने और आज ओनां दी गल्लां च आके तुसी धामी साहब ए फैसला ले रहे हो कि दिल्ली तो उल्टा ایتھوں ਨਗਰ ਕੀਰਤਨ ਕਢਿਆ ਜਾਏਗਾ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਗੁਰਤੇਗ ਭਾਤਵ ਸਾਹਿਬ ਦੀ ਸ਼ਹਾਦਤ ਦਾ ਦਿਨ 25 ਤਰੀਕ ਦਾ ਹੈ ਉਸ ਤੋਂ ਪਹਿਲੇ ਹੀ ਤੁਸੀਂ ਨਗਰ ਕੀਰਤਨ ਕਢ ਕੇ ਇੱਥੋਂ ਲਿਜਾਣ ਦੀ ਗੱਲਾਂ ਕਰ ਰਹੇ ਹੋ ਤੁਹਾਨੂੰ ਕੌਣ ਸੋਝੀ ਪਾ ਰਿਹਾ ਤੁਸੀਂ ਇੰਨੇ ਕੁ ਪੋਲਿਟਿਕਲੀ ਡਿਫਰੈਂਸਸ ਲੈ ਆਈ ਜਾ ਰਹੇ ਹੋ ਲੋਕਾਂ ਦੇ ਵਿੱਚ ਕਿ ਮਤਲਬ ਕੋਈ ਅੱਜ ਕਮੇਟੀਆਂ ਇੱਕ ਦੂਜੇ ਦੇ ਨਾਲ ਇਤਫਾਕ ਨਹੀਂ ਰੱਖਦੀਆਂ ਤੁਹਾਡੀ ਐਫਓ ਜੀਆਂ ਹਰਕਤਾ ਕਰਕੇ ਕਿਉਂਕਿ ਅਸੀਂ ਆਪਣੀ ਫਰਾਗ ਦਿਲੀ ਦਿਖਾਈ ਸੀ ਅਸੀਂ ਤੁਹਾਨੂੰ ਇਨਵਾਈਟ ਵੀ ਕੀਤਾ ਸੀ ਤੁਹਾਡੀ ਵੀ ਜ਼ਿੰਮੇਵਾਰੀ ਬੰਦੀ ਸੀ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸਲਾਹ ਕਰਦੇ ਤੁਸੀਂ ਸਾਨੂੰ ਉਸ ਕਮੇਟੀਆਂ ਦਾ ਬੁਲਾਉਂਦਾ ਸਾਨੂੰ ਕੋਈ ਜ਼ਿੰਮੇਵਾਰੀ ਨਹੀਂ ਸਮਝੀ ਸਾਨੂੰ ਕੋਈ ਦਿੱਕਤ ਨਹੀਂ ਹੈ ਮਗਰ ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਹ ਜਿਹੜੇ ਬੰਦੇ ਦੋ-ਦੋ ਸੰਗਰਾਂਦਾ ਦੋ-ਦੋ ਗੁਰਪੁਰਬ ਬਣਾਉਂਦੇ ਸੀ ਅੱਜ ਗੁਰਤੇਗ ਬਾਦਰ ਸਾਹਿਬ ਦੀ ਜਿਹੜੀ ਸ਼ਤਾਬਦੀ ਨੂੰ ਵੀ ਦੋ ਜਗ੍ਹਾ ਤੇ ਵੰਡਣ ਦੀ ਕੋਸ਼ਿਸ਼ ਕਰ ਰਹੇ ਨੇ ਐਫਓ ਜੇ ਬੰਦਿਆਂ ਤੋਂ ਬਚ ਕੇ ਰਹੋ ਅਕਾਲੀ ਦਲ ਦਾ ਬੇੜਾ ਕਰਕੇ ਇਹਨਾਂ ਨੇ ਕਰਤਾ ਹੁਣ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਡਿਸੀਜਨਜ਼ ਵਿੱਚ ਵੀ ਐਫਓਜੀ ਬੰਦੇ ਸਰਨਾ ਵਰਗੇ ਔਰ ਜੀਕੇ ਵਰਗੇ ਕਰ ਬਿਠਾਓਗੇ ਉੱਥੇ ਤੇ ਤੁਹਾਡਾ ਹਾਲ ਵੀ ਉਹੀ ਹੋਣਾ ਜਿਹੜਾ ਇਹਨਾਂ ਦਾ ਦਿੱਲੀ ਦੇ ਵਿੱਚ ਹੋਇਆ ਪੰਜਾਬ ਦੇ ਸਾਬਕਾ ਕੈਬਨ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਫੌਜਾ ਸਿੰਘ ਦੇ ਘਰ ਪਹੁੰਚੇ ਜਿੱਥੇ ਉਹਨਾਂ ਫੌਜਾ ਸਿੰਘ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਇਸ ਦੌਰਾਨ ਕੁਲਦੀਪ ਸਿੰਘ ਢਾਲੀਵਾਲ ਨੇ ਫੌਜਾ ਸਿੰਘ ਦੇ ਨਾਂ ਤੇ ਯਾਦਗਾਰ ਬਣਾਉਣ ਦੀ ਗੱਲ ਆਖੀ ਤੇ ਨਾਲ ਹੀ ਪੰਜਾਬ ਸਰਕਾਰ ਵੱਲੋਂ ਪਰਿਵਾਰ ਨੂੰ ਹਰ ਸੰਭਵ ਮਦਦ ਕਰਨ ਦਾ ਭਰੋਸਾ ਦਿੱਤਾ ਵਿਆਸ ਪਿੰਡ ਆਦਮਪੁਰ ਹਲਕੇ ਦੇ ਵਿੱਚ ਬਾਪੂ ਜੀ ਫੌਜਾ ਸਿੰਘ ਉਹਨਿਹਦੇ ਸਦਾ ਸਾਥ ਛੱਡ ਗਏ ਥੋੜਾ ਦੇ ਕੇ ਉਹਨਾਂ ਦੇ ਘਰ ਮੈਂ ਆਇਆ ਸੀਗਾ ਉਹਨਾਂ ਦੇ ਪੁੱਤਰ ਦੇ ਨਾਲ ਅਫਸੋਸ ਕਰਨ ਆਇਆ ਸੀਗਾ ਕਿਉਂਕਿ ਬਾਪੂ ਸਾਡੀ ਕੌਮ ਦਾ ਪੰਜਾਬ ਦਾ ਸਿੱਖ ਕੌਮ ਦਾ ਬਹੁਤ ਵੱਡਾ ਸਦਮਾ ਆਇਆ ਸੀਗੇ ਮੈਥਨ ਦੌਰਾਂ ਦੇ ਵਿੱਚ ਜਿਹੜਾ ਉਹਨਾਂ ਨੇ ਦੁਨੀਆ ਪੱਧਰ 'ਤੇ ਸਾਡਾ ਨਾਂ ਰੋਸ਼ਨ ਕੀਤਾ। ਉਹਨਾਂ ਨੂੰ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ। ਤੇ ਮੇਰਾ ਬੜਾ ਕੱਲ ਦਾ ਸਾਡਾ ਮਨ ਖਾਸ ਸੀ ਕੱਲ ਅਸੈਂਬਲੀ ਚੱਲਦੀ ਸੀਗੀ। ਮੈਂ ਜਦੋਂ ਜਲੰਧਰ ਦੀ ਬਾਈ ਇਲੈਕਸ਼ਨ ਸੀਗੀ ਮੈਂ ਆਦਮਪੁਰ ਹਲਕੇ ਦਾ ਅੰਚਾਸ ਸੀਗਾ। ਉਦੋਂ ਮੈਂ ਬਾਪੂ ਜੀ ਦੇ ਥਾਬੇ ਤੋਂ ਕਈ ਵਾਰ ਮਦਦ ਜੜੀ ਰੋਟੀ ਖਾਧੀ ਕਿ ਬਾਪੂ ਦਾ ਥਾਬਾ ਜਦੋਂ ਉੱਥੋਂ ਖਾਣੇ ਬਾਪੂ ਜੀ ਉਦੋਂ ਇੱਥੇ ਨਹੀਂ ਉਦੋਂ ਬੜਾ ਮਿਲੂ ਜਿਲ ਕਰਦਾ ਸੀਗਾ। ਉਦੋਂ ਕੈਨੇਡਾ ਗਏ ਸੀਗੇ। ਇਸ ਕਰਕੇ ਮੈਂ ਆਪਣੇ ਵੱਲੋਂ ਆਪਣੇ ਪਰਵਾਦ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਾਪੂ ਜੀ ਨੂੰ ਸਦਾ ਦੇ ਫੁੱਲ ਭੇਟ ਕਰਨਾ ਹੈ ਔਰ ਪਰਿਵਾਰ ਨੂੰ ਕਹਿਣਾ ਹੈ ਕਿ ਇਹ ਪਰਵਾਦ ਜਿਹੜਾ ਇਹ ਸਾਡੀ ਬਹੁਤ ਵੱਡੀ ਇਮਾਨਤ ਹੈ ਇਹਨਾਂ ਨੂੰ ਕਦੀ ਵੀ ਕਿਸੇ ਵੀ ਕਿਸਮ ਦੀ ਲੋੜ ਪਵੇ ਕਦੀ ਵੀ ਕੋਈ ਕਹੇ ਕਿ ਕਿਸਮਤ ਇਹਨਾਂ ਨੂੰ ਲੋਡ ਪਵੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਉਹ ਹਮੇਸ਼ਾ ਹੀ ਇਹਨਾਂ ਦੇ ਨਾਲ ਰਹੂਗੀ ਅਸੀਂ ਹਮੇਸ਼ਾ ਹੀ ਇਹਨਾਂ ਦੇ ਨਾਲ ਰਹਾਂਗੇ ਉਹਦੇ ਜਿੰਨਾ ਤੱਕ ਸਾਡੇ ਸਾਹ ਨੇ ਬਾਪੂ ਜੀ ਨੂੰ ਉਹਨਾਂ ਤੱਕ ਭੁੱਲਿਆ ਨਹੀਂ ਜਾ ਸਕਦਾ ਬਹੁਤ ਤੋਂ ਵਧੀਆ ਉਹਨਾਂ ਨੇ ਕਿਹਾ ਤੇ ਯਾਦਗਾਰ ਬਣਨੀ ਚਾਹੀਦੀ ਹੈ ਉਹਦਾ ਮੈਂ ਵੀ ਮੁਖਮੰਤੀ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਕਿਉਂਕਿ ਜੇ ਇਹਨਾਂ ਵੱਡੇ ਬੰਦਿਆਂ ਦੀ ਆਪਾਂ ਯਾਦਗਾਰਾ ਨਹੀਂ ਬਣਾਉਂਦੇ ਇਹ ਸ੍ਰੀ ਤੇਜਤ ਕੁਛ ਨਹੀਂ ਬਰਉਣੀ ਚਾਹੀਦੀ ਆ ਸਾਨੂੰ ਔਰ ਬਰਉਣਗੇ ਵੀ ਮਾਨ ਸਾਹਿਬ ਤੇ ਆਪ ਖੇਡਾਂ ਦੇ ਬੜੇ ਸ਼ਕੀਨ ਨੇ ਬੜੇ ਖੇਡ ਖੇਡਾਂ ਨਾਲ ਬੜਾ ਪਿਆਰ ਕਰਦੇ ਆ ਸੋ ਮੈਂ ਵੀ ਮਾਨ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਕਿ ਆਪਾਂ ਨੂੰ ਮਤਲਬ ਜਿਹੜਾ ਉਹਨਾਂ ਦੀ ਯਾਦਗਾਰ ਜਿਹੜੀ ਆ ਉਹ ਬਰਉਣੀ ਚਾਹੀਦੀ ਆ ਔਰ ਕਿਉਂਕਿ ਅਦਾਜ ਕਮਾਦ ਦੀ ਇਸ ਏਰੀਆ ਦੇ ਵਿੱਚ ਆ ਟੀਨੂ ਜੀ ਇਸ ਏਰੀਆ ਦੇ ਵਿੱਚ ਆ ਅਸੀਂ ਸਾਦੇ ਮਿਲ ਕੇ ਜਿਹੜਾ ਉਹ ਸੀਐਮ ਸਾਹਿਬ ਨਾਲ ਗੱਲ ਕਰਾਂਗੇ ਕਿ ਯਾਦਗਾਰ ਜਿਹੜੀ ਉਹਨਾਂ ਦੀ ਬਣਦੀ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਾਂਗਰਸ ਨੂੰ ਨਿਸ਼ਾਨੇ ਤੇ ਲਿਆ ਉਹਨਾਂ ਲੁਧਿਆਣਾ ਸਥਿਤ ਕਾਂਗਰਸ ਦੇ ਦਫ਼ਤਰ ਦਾ ਮੁੱਦਾ ਚੁੱਕਿਆ ਉਹਨਾਂ ਕਹੇ ਕਿ ਜਿਹੜੀ ਪਾਰਟੀ ਆਪਣਾ ਇਤਿਹਾਸ ਤੇ ਵਿਰਸਾ ਭੁੱਲ ਜਾਏ ਉਹਦਾ ਕਦੇ ਨਾਮੋ ਨਿਸ਼ਾਨ ਨਹੀਂ ਰਹਿੰਦਾ ਬਿੱਟੂ ਨੇ ਕਾਂਗਰਸੀ ਵਰਕਰਾਂ ਨੂੰ ਪਾਰਟੀ ਦਾ ਲੜ ਛੱਡਣ ਦੀ ਸਲਾਹ ਦਿੱਤੀ ਲੁਧਿਆਣਾ ਦੇ ਘੰਟਾ ਘਰ ਦੇ ਨਜ਼ਦੀਕ ਹੁਣ ਕਾਂਗਰਸ ਦਾ ਦਫ਼ਤਰ ਨਹੀਂ ਰਿਹਾ ਕਿਉਂਕਿ ਪਿਛਲੇ 25 ਸਾਲ ਤੋਂ ਇਸ ਦਫ਼ਤਰ ਨੂੰ ਲੈ ਕੇ ਮਕਾਨ ਮਾਲਕਾਂ ਦਾ ਵਿਵਾਦ ਚੱਲ ਰਿਹਾ ਸੀ ਤੇ ਮਾਮਲਾ ਕੋਰਟ ਦੇ ਵਿੱਚ ਸੁਣਵਾਈ ਅਧੀਨ ਸੀ ਜਿਸ ਤੋਂ ਬਾਅਦ ਦੇ ਵਿੱਚ ਹੁਣ ਪਰਿਵਾਰ ਨੇ ਕੇਸ ਨੂੰ ਜਿੱਤ ਲਿਆ ਹੈ ਕਈ ਸਾਲ ਪੁਰਾਣੇ ਇਸ ਦਫ਼ਤਰ ਨੂੰ ਖਾਲੀ ਕਰਵਾਉਣ ਦੇ ਮਾਮਲੇ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਆਪਣਾ ਪ੍ਰਤੀਕਰਮ ਦਿੱਤਾ ਹੈ ਉਹਨਾਂ ਨੇ ਜਿੱਥੇ ਇੱਕ ਪਾਸੇ ਕਾਂਗਰਸ ਨੂੰ ਨਿਸ਼ਾਨੇ ਤੇ ਲਿਆਏ ਉੱਥੇ ਹੀ ਉਹਨਾਂ ਨੇ ਕਾਂਗਰਸੀਆਂ ਨੂੰ ਸਲਾਹ ਵੀ ਦਿੱਤੀ ਹੈ ਆਪਣਾ ਪਾਰਟੀਆਂ ਜੋ ਕੋਈ ਵੀ ਆਪਣਾ ਇਤਿਹਾਸ ਭੁੱਲ ਜੇ ਆਪਣਾ ਵਿਰਸਾ ਭੁੱਲ ਜੇ ਉਹਨਾਂ ਦੇ ਕਦੇ ਨੋਂ ਨਿਸ਼ਾਨ ਨਹੀਂ ਰਹਿੰਦੇ ਅੱਜ ਇਸੇ ਤਰੀਕੇ ਨਾਲ ਕਾਂਗਰਸ ਪਾਰਟੀ ਮੈਂ ਸਾਰੇ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਕਹਿਣਾ ਚਾਹੁੰਦਾ ਵੀ ਇਹ ਪਾਰਟੀ ਤੁਹਾਡੇ ਲਈ ਨਹੀਂ ਇਸ ਕਰਕੇ ਤੁਸੀਂ ਇਸ ਪਾਰਟੀ ਦਾ ਸਾਰੇ ਲੜ ਛੱਡ ਕੇ ਤੁਸੀਂ ਜਿੱਥੇ-ਜਿੱਥੇ ਤੁਹਾਡੇ ਪਾਰਟੀ 'ਚ ਤੁਹਾਨੂੰ ਸਥਾਨ ਮਿਲਦਾ ਏ ਉੱਥੇ ਜਾਓ ਕਿਉਂਕਿ ਅੱਜ ਸਭ ਤੋਂ ਵੱਡਾ ਸ਼ਹਿਰ ਲੁਧਿਆਣਾ ਪੰਜਾਬ ਦਾ ਜਿੱਥੇ ਕਾਂਗਰਸ ਪਾਰਟੀ ਦਾ ਦਫ਼ਤਰ ਜਿੱਥੋਂ ਮੈਂ ਸਮਝਦਾ ਏਡੇ بڑے ਲੀਡਰ ਅਮਰ ਸ਼ਹੀਦ ਸਰਦਾਰ ਬਿਆਨ ਸਿੰਘ ਜੀ ਜਿਹੜੇ ਇੱਥੇ ਜ਼ਿਲ੍ਹਾ ਪ੍ਰਧਾਨ ਬਹਿ ਕੇ ਕੁਰਸੀ ਤੇ ਬੈਠਦੇ ਰਹੇ ਉਦੋਂਬਦਕ ਪੰਜਾਬ ਦੇ ਪ੍ਰਧਾਨ ਕਾਂਗਰਸ ਦੇ ਬਣ ਕੇ ਇੱਥੇ ਬੈਠਦੇ ਰਹੇ ਸੀਐਮ ਬਣ ਕੇ ਇੱਥੇ ਬੈਠਦੇ ਰਹੇ ਇੱਥੇ ਸਾਡੇ ਸਤਕਾਰਯੋਗ ਸਤਪਾਲ ਮਿੱਤਲ ਜੀ ਸਾਡੇ ਸਤਕਾਰਯੋਗ ਪਾਂਡੇ ਜੀ ਤੇ ਸਾਡੇ अनेका ਸ਼ਹੀਦ ਕਾਂਗਰਸ ਦੇ ਜਿਹੜੇ ਉਹ ਇਸ ਦਫਤਰ 'ਚ ਬਹਿੰਦੇ ਰਹੇ ਇੱਥੇ ਵਿਉਂਤਬੰਦੀਆਂ ਬਣਾਉਂਦੇ ਰਹੇ ਕਿਵੇਂ ਕਾਂਗਰਸ ਪਾਰਟੀ ਨੂੰ ਖੜਾ ਕਰਨਾ ਕਿਵੇਂ ਅਤਵਾਦ ਦੇ ਨਾਲ ਲੜਾਈ ਲੜੀ ਕਿਵੇਂ ਪੰਜਾਬ 'ਚ ਅਮਨ ਸ਼ਾਂਤੀ ਲਿਆਂਦੀ ਇਹ ਲੁਧਿਆਣੇ ਦਾ ਪੰਜਾਬ ਦਾ ਮੈਂ ਸਮਝਦਾ ਹਜ਼ਾਰਾਂ ਹਜ਼ਾਰਾਂ ਕਾਂਗਰਸੀ ਚਾਰ-ਚਾਰ ਪੀੜੀਆਂ ਇਸ ਦਫਤਰ ਦੇ ਵਿੱਚ ਆ ਕੇ ਕਾਂਗਰਸ ਨੂੰ ਤਕੜਾ ਕਰ ਦੇ ਰਹੀਆਂ ਅੱਜ ਅਫਸੋਸ ਹੋਇਆ افسوس ਹੋਇਆ ਵੀ ਅੱਜ ਉਸ ਕਾਂਗਰਸ ਭਵਨ ਉਸ ਕਾਂਗਰਸ ਦੇ ਦਫ਼ਤਰ ਦੇ ਵਿੱਚ ਸਮਾਨ ਚੱਕ ਕੇ ਬਾਹਰ ਸੁੱਟ ਦਿੱਤਾ ਜਾਵੇ ਠੀਕ ਆ ਮੈਂ ਵੀ ਉੱਥੇ ਐਮਪੀ ਰਹਾ ਗੱਲਾਂ ਚੱਲਦੀਆਂ ਸੀ ਵੀ ਚੰਗੀ ਤਰੀਕੇ ਨਾਲ ਕਿਤੇ ਦਫ਼ਤਰ ਬਣਾਉਣਾ ਕਿਸ ਤਰੀਕੇ ਨਾਲ ਬਣਾਉਣਾ ਉਹ ਚਲੋ ਗੱਲਾਂ ਚੋਂ ਮੈਂ ਪੜਨਾ ਚਾਹੁੰਦਾ ਹੁਣ ਦੇਖਣਾ ਹੋਵੇਗਾ ਕਾਂਗਰਸ ਦੇ ਲੀਡਰ ਰਵਨੀਤ ਸਿੰਘ ਬਿੱਟੂ ਨੂੰ ਕੀ ਜਵਾਬ ਦਿੰਦੇ ਨੇ ਤੇ ਇਹ ਮਾਮਲਾ ਆਉਣ ਵਾਲੇ ਸਮੇਂ 'ਚ ਕੀ ਮੋੜ ਲੈਂਦਾ ਹੈ ਲੁਧਿਆਣਾ ਦੇ ਵਿੱਚ ਕਾਲੇ ਪਾਣੀ ਦੇ ਮੋਰਚੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਮੋਰਚੇ ਵੱਲੋਂ ਲੁਧਿਆਣਾ ਚ ਬੁੱਢੇ ਦਰਿਆ ਵਿੱਚ ਪੈ ਰਹੇ ਫੈਕਟਰੀਆਂ ਦੇ ਗੰਦੇ ਪਾਣੀ ਨੂੰ ਰੋਕਣ ਦੇ ਲਈ ਇੱਕ ਵੱਡਾ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਸੀ ਤੇ ਬੁੱਢੇ ਦਰਿਆ ਤੇ ਬੰਨ ਲਗਾਉਣ ਦੀ ਗੱਲ ਵੀ ਆਖੀ ਗਈ ਸੀ। ਕਾਲੇ ਪਾਣੀ ਮੋਰਚੇ ਵੱਲੋਂ ਲਗਾਤਾਰ ਬੁੱਢੇ ਦਰਿਆ ਨੂੰ ਲੈ ਕੇ ਲੜਾਈ ਲੜੀ ਜਾ ਰਹੀ ਹੈ। ਇਸ ਦੇ ਮੱਦੇਨਜ਼ਰ ਲੱਖਾ ਸਿਧਾਣਾ ਲੁਧਿਆਣਾ ਪਹੁੰਚੇ ਜਿੱਥੇ ਉਹਨਾਂ ਬੁੱਢੇ ਨਾਲੇ ਦੀ ਸਾਫ ਸਫਾਈ ਤੇ ਸਵਾਲ ਚੁੱਕੇ ਤੇ ਨਾਲ ਹੀ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਲਿਆਂਦਾ। ਪੰਜਾਬ ਦਾ ਮੁੱਖ ਮੰਤ ਕੱਲ ਵਿਧਾਨ ਸਭਾ ਸੈਸ਼ਨ ਦੇ ਵਿੱਚ ਖੜ ਕੇ ਪਵਨ ਗਰੂ ਪਾਣੀ ਪਿਤਾ ਮਾਤਾ ਤਰਤ ਮਾਤਰੀਆਂ ਗੱਲਾਂ ਕਰ ਰਹੇ ਨੇ ਉਹ ਇੱਕ ਉਦਾਹਰਣ ਦੇ ਰਹੇ ਆ ਕਿ ਕਿਸੇ ਬੋਏਨ ਕੰਪਨੀ ਨੇ ਜਹਾਜ਼ ਜਿਹੜੀ ਬਣਾਉਂਦੀ ਹੈ ਉਹਨੇ ਕਦੇ ਪਾਣੀ ਥੱਲੇ ਪਾਤਾ ਜ਼ਹਿਰੀਲਾ ਤੇ ਉਹਨੂੰ ਕਈ ਮਿਲੀਅਨ ਜਿਹੜਾ ਡਾਲਰ ਉਹਨੂੰ ਜੁਰਮਾਨਾ ਹੋਇਆ ਤਾਂ ਗੱਲਾਂ ਕਰਨੀਆਂ ਗੁਰਵਾਣੀ ਦੇ ਵਿੱਚੋਂ ਤੁਕਾਂ ਗੁਰਮਾ ਮੈਂ ਕਹਿੰਦਾ ਇਹ ਜਿਹੜੀ ਅਸਲ ਦੇ ਵਿੱਚ ਨਾ ਗੁਰੂ ਰਣ ਸਾਹਿਬ ਦੀ ਬੇਅਦਬੀ ਦੇ ਉੱਤੇ बहस ਲਈ ਇਹ ਸੈਸ਼ਨ ਜਿਹੜਾ ਬਿੱਲ ਲਿਆਂਦਾ ਗਿਆ ਮਤਾ ਲਿਆਂਦਾ ਗਿਆ ਕਾਨੂੰਨ ਬਣਾਉਣ ਦੀ ਖਾਤਰ ਬੇਅਦਬੀਆਂ ਨੂੰ ਜਿਹੜੀਆਂ ਹੁੰਦੀਆਂ ਸਜ਼ਾਾਂ ਮਾਂ ਉਹਨੂੰ ਕਿਵੇਂ ਦੇਣੀ ਆ ਉਹਦੇ ਦੋਸ਼ੀਆਂ ਨੂੰ ਉਹਦੇ ਉੱਤੇ ਬਹਿਸ ਲਈ ਇਹ ਸੈਸ਼ਨ ਬੁਲਾਇਆ ਸੀਗਾ ਪਰ ਮੈਨੂੰ ਲੱਗਦਾ ਕਿ ਪੰਜਾਬ ਦਾ ਮੁੱਖ ਮੰਤਰੀ ਆਪ ਹੀ ਗੁਰੂ ਅੰਰਸਾ ਦੀ ਬੇਅਦਬੀ ਕਰ ਰਿਹਾ ਕਿਵੇਂ ਕਰ ਰਿਹਾ ਇੱਕ ਪਾਸੇ ਕਹਿ ਰਹੇ ਨੇ ਕਿ ਪਵਨ ਗੁਰੂ ਆ ਭਾਈ ਸੰਭੋ ਪਾਣੀ ਪਿਉ ਆ ਭਾਈ ਧਰਤੀ ਮਾਂ ਗਰਬਾਣੀ ਕਹਿੰਦੀ ਇਹ ਤੇ ਦੂਜੇ ਪਾਸੇ ਜਿਹੜਾ ਨਵਾਂ ਨਵਾਂ ਇਥੋਂ ਦਾ ਐਮਐਲਏ ਬਣਿਆ ਰਜੀਵ ਰੋੜਾ ਉਹਨੂੰ ਮੰਤਰੀ ਬਣਾਇਆ ਉਹਦੇ ਕੋਲ ਮਹਿਕਮਾ ਕਿਹੜਾ ਦਿੱਤਾ ਕਾਰਖਾਨਿਆਂ ਵਾਲਾ ਕਿਉਂਕਿ ਖੁਦ ਕਾਰਖਾਨੇਦਾਰ ਆ ਆਪ ਬੰਦਾ ਹੋ ਇੱਥੇ ਉਹਦੀਆਂ ਆਪ ਵੀ ਪਤਾ ਨਹੀਂ ਕਿੰਨੀਆਂ ਕਿ ਫੈਕਟਰੀਆਂ ਲੁਧਿਆਣੇ ਚ ਐ ਤੇ ਉਸੇ ਬੰਦੇ ਨੂੰ ਜਿਹੜੇ ਬੰਦੇ ਦੀਆਂ ਸੰਕੜੇ ਫੈਕਟਰੀਆਂ ਹੋਣ ਉਸੇ ਬੰਦੇ ਨੂੰ ਚੱਕ ਕੇ ਤੁਸੀਂ ਉਹ ਮਹਿਕਮਾ ਦੇ ਦਿੰਨੇ ਆ ਤੇ ਉਹ ਕਦੋਂ ਫਿਰ ਇੱਥੇ ਜਿਹੜਾ ਜ਼ਹਿਰਾਂ ਪੈ ਰਿਆਂ ਪਾਣੀ 'ਚ ਬੰਦ ਕਰੂਗਾ ਸਰਚ ਕਨਸੀਰ ਦਰਬਾਰ ਸਾਹਿਬ ਨੂੰ ਈਮੇਲ ਰਾਹੀਂ ਮਿਲੀਆਂ ਬੰਬ ਦੀਆਂ ਧਮਕੀਆਂ ਦੇ ਮਾਮਲੇ 'ਚ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਨੇ ਪ੍ਰੈਸ ਕਾਨਫਰੰਸ ਕੀਤੀ। ਇਸ ਦੌਰਾਨ ਉਹਨਾਂ ਨੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਐਫ ਆਈ ਆਰ ਦਰਜ ਕਰ ਲਈ ਹੈ ਤੇ ਪੁਲਿਸ ਕਮਿਸ਼ਨਰ ਦੇ ਮੁਤਾਬਕ ਸਟੇਟ ਸਾਈਬਰ ਕ੍ਰਾਈਮ ਸੈੱਲ ਤੇ ਹੋਰ ਏਜੰਸੀਆਂ ਦੀ ਸਹਾਇਤਾ ਦੇ ਨਾਲ ਜਾਂਚ ਜਾਰੀ ਹੈ ਤੇ ਜਲਦ ਹੀ ਪੂਰੇ ਮਾਮਲੇ ਨੂੰ ਟ੍ਰੇਸ ਕਰ ਲਿਆ ਜਾਵੇਗਾ। ਜਿਹੜਾ ਐਸਜੀਪੀਸੀ ਨੂੰ ਉਹਨਾਂ ਦੀ ਮੇਲ ਦੇ ਉੱਤੇ ਥ੍ਰੈਟ ਆਈਆਂ ਸੀ ਅਸੀਂ ਕੇਸ ਫਸਟੇ ਹੀ ਰਜਿਸਟਰ ਕਰ ਲਿਆ ਸੀਗਾ। ਸਬਸੀਕੁਐਂਟ ਮੇਲਸ ਵੀ ਆਈਆਂ ਉਹਦੇ ਤੇ ਅਸੀਂ ਲਾਕ ਕੇਸ ਵੀ ਰਜਿਸਟਰ ਕਰ ਰਹੇ ਆ ਉਹਦੇ ਤੇ ਇਨਵੈਸਟੀਗੇਸ਼ਨ ਕਾਫੀ ਅਸੀਂ ਉਹਦੇ ਚ ਪ੍ਰੋਗਰੈਸ ਕਰ ਲਈ ਹੋਈ ਹੈ ਸਾਰੀ ਗੱਲ ਤਾਂ ਮੈਂ ਨਹੀਂ ਸ਼ੇਅਰ ਕਰ ਸਕਦਾ ਪਰ ਉਹਦੇ ਚ ਡੈਫੀਨਿਟਲੀ ਜਿਹੜੇ ਯੂਐਸ ਬੇਸ ਕੰਪਨੀਆਂ ਦੇ ਪਲੈਟਫਾਰਮ ਨੇ ਔਰ ਜਮੇਨ ਕੰਪਨੀ ਜਿਹੜੀ ਮਾਈਕਰੋਸਾਫਟ ਹੈ ਉਹਨਾਂ ਨੇ ਅੱਗੇ ਸਾਨੂੰ ਰਿਪਲਾਈ ਦੱਸਿਆ ਉਹਦੇ ਤੇ ਅਸੀਂ ਕੰਮ ਕਰ ਰਹੇ ਆ ਕਿ ਕੋਈ ਸਬਸਿਡਰੀ ਕੰਪਨੀ ਦੀ ਮੇਲ ਯੂਜ਼ ਹੋਈ ਹੈ ਉਦੇ ਸਾਰੇ ਜਿਹੜੀ ਟੈਕਨੀਕਲ ਇਨਵੈਸਟੀਗੇਸ਼ਨ ਜਾਰੀ ਹੈ ਔਰ ਐਸਜੀਪੀਸੀ ਅਥਾਰਟिटीज ਨਾਲ ਅਸੀਂ ਲਗਾਤਾਰ ਰਾfte ਚਾ ਔਰ ਇਕੱਠੇ ਹੋ ਕੇ ਮर्याਦਾ ਨੂੰ ਮੁੱਖ ਰੱਖਦੇ ਹੋਏ ਸਾਰਾ ਓਵਰਆਲ ਸਿਕਿਉਰਟੀ ਜਿਹੜੀ ਰਿਵਿਊ ਵੀ ਕੀਤੀ ਗਈ ਹੈ ਔਰ ਇਨ ਪਲੇਸ ਵੀ ਹੈਗੀ ਹੈ ਐਂਟੀ ਸਬੋਟਾਜ ਇਸ ਏਰੀਆ ਦੇ ਚੱਲ ਰਹੀ ਹੈ ਤੇ ਸਾਡੀ ਟੀਮ ਜਿਹੜੀ ਪੰਜਾਬ ਪੁਲਿਸ ਦੀ ਹੈ ਵਾਰਮ ਡਿਸਪੋਜ਼ਲ ਦੀ ਉਹ ਵੀ ਪਹੁੰਚ ਚੁੱਕੀ ਹੈ ਜਲੰਧਰ ਤੋਂ ਉਸ ਤੋਂ ਪਹਿਲਾਂ ਅਸੀਂ ਕਿਉਂਕਿ ਸਾਨੂੰ ਲੱਗਿਆ ਕਿ ਕੋਈ ਆਪਾਂ ਚਾਂਸ ਨਾ ਲਈਏ ਮੈਂ ਤੇ ਡੀਸੀ ਅਮਰਸਰ ਦੇ ਬੀਐਸਐਫ ਅਥਾਰਟिटीज ਨੂੰ ਰਿਕਵੈਸਟ ਕਰਕੇ ਉਹਨਾਂ ਦੀ ਟੀਮ 2 ਘੰਟੇ ਵਾਸਤੇ ਅਸੀਂ ਪਹਿਲਾਂ ਮੰਗਵਾ ਲਈ ਸੀਗੀ ਤੇ ਉਸ ਤੋਂ ਬਾਅਦ ਜਿਹੜੀ ਬੇਸਿਕ ਡਿਪਲॉयਮੈਂਟ ਹੈ ਉੱਥੇ ਉਹ ਐਸ ਇਟ ਇਜ਼ ਕੰਟੀਨਿਊ ਕਰ ਰਹੀ ਹੈ ਸਾਡੇ ਸੀਨੀਅਰ ਆਫਸਰ ਡੀਸੀਪੀ ਲੈਵਲ ਦੇ ਉਹਨੂੰ ਮੋਨੀਟਰ ਕਰ ਰਹੇ ਨੇ ਉੱਥੇ ਔਰ ਐਸਪੀਸੀ ਅਥਾਰਟिटीज ਵੀ ਸਾਰਾ ਬੜਾ ਸਹਿਯੋਗ ਨਾਲ ਕੰਮ ਕਰ ਰਹੇ ਹੈ ਬਟ ਇਨ ਵਿਚ ਮੇਨ ਗੱਲ ਇੱਕ ਦੇਖਣ ਵਾਲੀ ਜਿਹੜੀ ਹੈ ਕਿ ਜਿਹੜਾ ਕੰਟੈਂਟ ਹੈ ਉਹ ਜ਼ਿਆਦਾਤਰ ਤਾਮਿਲਨਾਡ ਸਟੇਟ ਨਾਲ ਰਿਲੇਟਡ ਹੈਗਾ ਔਰ ਲੱਗਦਾ ਕਿ ਕਿਸੇ ਮਸਚੀਵਸ ਬੰਦੇ ਨੇ ਇਹਨੂੰ ਇਸ ਤਰੀਕੇ ਨਾਲ ਜੋੜਿਆ ਸੋ ਦਾ ਟੈਪ ਬਹੁਤ ਜ਼ਿਆਦਾ ਫੋਕਸ ਚ ਆ ਜੇ ਪਰ ਅਸੀਂ ਉਹਨੂੰ ਬਿਲਕੁਲ ਸੀਰੀਅਸਲੀ ਲੈ ਰਹੇ ਆਂ ਵੀ ਆਰ ਨੋਟ ਟੇਕਿੰਗ ਕਿ ਵੈਸੇ ਹੀ ਕਿਸੇ ਨੇ ਕਰਤੀ ਜਾਂ ਹੋਕਸ ਹੈ ਔਰ ਤੁਹਾਨੂੰ ਪਤਾ ਹੈ ਕਿ ਪਿਛਲੇ ਟਾਈਮ ਚ ਵਕਫ ਵਕ ਇੰਸਟੀਟਿਊਸ਼ਨਸ ਦੇ ਵਿੱਚ ਵਕ ਵਕ ਜਗਾਤੇ ਹੋ ਜੀਆਂ ਮੇਲਸ ਆਈਆਂ ਅਸੀਂ ਤਾਮਿਲਨਾਡ ਦੇ ਵਿੱਚ ਵੀ ਕਾਊਂਟਰਪਾਰਟਸ ਨਾਲ ਪੁਲਿਸ ਕਾਊਂਟਰਪਾਰਟਸ ਨਾਲ ਇਨ ਟੱਚ ਆ ਉਹਨਾਂ ਨੇ ਵੀ ਇਸ ਗੱਲ ਨੂੰ ਪੁਸ਼ਟੀ ਕੀਤੀ ਹੈ ਕਿ ਡੈਫੀਨਿਟਲੀ ਇਦੇ ਵਿੱਚ ਵੀ ਕੁਝ ਨਾ ਕੁਝ ਉਹਨਾਂ ਕੋਲ ਵੀ ਕਾਫੀ ਇਸ ਤਰੀਕੇ ਦੀਆਂ ਮੇਲਜ਼ ਉਹਤੇ ਲੋਕਲ ਆ ਰਹੀਆਂ ਤੇ ਮੈਨੂੰ ਉਮੀਦ ਹੈ ਕਿ ਅਸੀਂ ਬਹੁਤ ਜਲਦੀ ਇਹਦੀ ਬ੍ਰੇਕਥਰੂ ਕਰ ਲਾਂਗੇ ਏਟਲੀਸਟ ਆਇਡੈਂਟੀਫਾਈ ਹੋ ਜਾਏਗਾ ਕਿ ਸੈਂਡਰ ਕੌਣ ਪੰਜਾਬ ਦੇ ਵਿੱਚ ਮੁੜ ਚੋਣਾਂ ਹੋਣ ਜਾ ਰਹੀਆਂ ਨੇ ਜ਼ਿਕਰਯੋਗ ਹੈ ਕਿ ਸੂਬੇ ਦੇ ਵਿੱਚ ਕੁਝ ਥਾਵਾਂ ਤੇ ਪੰਚਾਇਤ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਹੋ ਚੁੱਕਾ ਹੈ ਚੋਣ ਕਮਿਸ਼ਨ ਵੱਲੋਂ ਜਾਰੀ ਹਦਾਇਤਾਂ ਦੇ ਮੁਤਾਬਕ 27 ਜੁਲਾਈ ਨੂੰ 90 ਸਰਪੰਚਾਂ ਤੇ 1771 ਪੰਚਾਂ ਦੀਆਂ ਸੀਟਾਂ ਲਈ ਵੋਟਿੰਗ ਹੋਵੇਗੀ ਚੋਣ ਕਮਿਸ਼ਨ ਵੱਲੋਂ ਇਹਨਾਂ ਚੋਣਾਂ ਦੇ ਮੱਦੇਨਜ਼ਰ ਤਿਆਰੀਆਂ ਮੁਕੰਮਲ ਕਰ ਲ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਚੋਣਵਾਲਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ ਹੈ ਪੰਜਾਬ ਦੇ ਵਿੱਚ ਸਰਪੰਚਾਂ ਤੇ ਪੰਚਾਂ ਦੀਆਂ ਜ਼ਿਮਨੀ ਚੋਣਾਂ ਨੂੰ ਲੈ ਕੇ 27 ਜੁਲਾਈ ਨੂੰ VOTING ਹੋਵੇਗੀ ਪੰਜਾਬ ਦੇ ਵਿੱਚ 90 ਸਰਪੰਚਾਂ ਅਤੇ 1771 ਪੰਚਾਂ ਲਈ ਇਹ VOTING ਹੋਣ ਜਾ ਰਹੀ ਹੈ ਚੋਣ ਕਮਿਸ਼ਨ ਵੱਲੋਂ ਤਿਆਰੀਆਂ ਮੁਕੰਮਲ ਕਰ ਲੀਆਂ ਗਈਆਂ ਨੇ ਇਸ ਸਬੰਧੀ ਰਿਟਰਨਿੰਗ ਅਫਸਰ ਹਰਪਿੰਦਰ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਹੈ ਮਾਨਜੋ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਜੀ ਔਰ ਅਜਨਾਲਾ ਜੀ ਦੇ ਹੁਕਮ ਅਨਸਾਰ ਸਟੇਟ ਇਲੈਕਸ਼ਨ ਕਮਿਸ਼ਨ ਦੀ ਹਦਾਇਤ ਅਨਸਾਰ ਤਹਿਸੀਲ ਅਜਨਾਲਾ ਵਿੱਚ ਕੁਝ ਪਿੰਡਾਂ ਦੀ ਇਲੈਕਸ਼ਨ ಗ್ರಾಮ ਪੰਚਾਇਤ ਦੀਆਂ ਚੋਣਾਂ ਰਹਿ ਗਈਆਂ ਸਨ ਜਿਸ ਕਰਕੇ ਸਰਕਾਰ ਵੱਲੋਂ ਹੁਣ 27 ਤਰੀਕ ਨੂੰ ਇਸ ਮਿਨ 29 ਜੁਲਾਈ ਨੂੰ ਚੋਣਾਂ ਹੋਣ ਜਾ ਰਹੀਆਂ ਹਨ ਅਜਨਾਲਾ ਬਲਾਕ ਵਿੱਚ 7 ਪਿੰਡਾਂ ਦੀ ਇਲੈਕਸ਼ਨ ਪੈਂਡਿੰਗਸ ਰਹੀ ਸੀ ਉਹਦੇ ਵਿੱਚ ਤਿੰਨ ਸਰਪੰਚਾਂ ਰ 18 ਪੰਚਾਂ ਦੀ ਚੋਣ ਜਿਹੜੀ ਆ ਉਦੀ ਬਤੌਰ ਰਿਟਰਨਿੰਗ ਅਫਸਰ ਮੈਂ ਹਰਪਿੰਦਰ ਸਿੰਘ ਦੀ ਡਿਊਟੀ ਲਗਾਈ ਗਈ ਹੈ ਮੇਰੇ ਨਾਲ ਸਹਾਇਕ ਰਿਟਰਨਿੰਗ ਅਫਸਰ ਸ੍ਰੀ ਅਮਰਪਾਲ ਜੀ ਨਾਲ ਹਨ ਆਰ ਸਾਡਾ ਹੋਰ ਵੀ ਸਹਾਇਕ ਸਟਾਫ ਲੱਗਾ ਹੋਇਆ ਹੈ ਔਰ ਸਾਡੀ ਵੋਟਰਾਂ ਨੂੰ ਬੇਨਤੀ ਹੈ ਵੀ ਆਪਣੇ ਜਿਹੜੇ ਆਪਣੇ ਕੈਂਡੀਡੇਟ ਨਾਮਜ਼ਦਗੀ ਫਾਰਮ ਭਰ ਰਹੇ ਹੈ ਕੈਂਡੀਡੇਟ ਖਲੋ ਰਹੇ ਆ ਉਹਨਾਂ ਨੂੰ ਬੇਨਤੀ ਹੈ ਵੀ ਜੇ ਇਸ ਤਰ੍ਹਾਂ ਦੀ ਕੋਈ ਨਾਮਜ਼ਦਗੀ ਪੱਤਰ ਭਰਨ ਵਿੱਚ ਉਹਨਾਂ ਨੂੰ ਜੇ ਫਾਰਮਾ ਸੰਬੰਧੀ ਕੋਈ ਜਾਣਕਾਰੀ ਲੈਣੀ ਹੈ ਤਾਂ ਸਾਡੇ ਖੇਤੀਬਾੜੀ ਦਫ਼ਤਰ ਅਜਨਾਲਾ ਬੈਠ ਕੇ ਸਾਡੇ ਨਾਲ ਮਿਲ ਕੇ ਗੱਲਬਾਤ ਕਰ ਸਕਦੇ ਹਨ ਔਰ ਅਸੀਂ ਉਹਨਾਂ ਦੀ ਪੂਰੀ ਮਦਦ ਕਰਾਂਗੇ ਜ਼ਿਕਰ ਹੋ ਗਿਆ ਕਿ ਇਹਨਾਂ ਚੋਣਾਂ ਦੇ ਨਤੀਜੇ ਵੀ 27 ਜੁਲਾਈ ਸ਼ਾਮ ਨੂੰ ਹੀ ਆਉਣਗੇ ਇਹਨਾਂ ਚੋਣਾਂ ਨੂੰ ਲੈ ਕੇ ਸਾਰੀਆਂ ਸਿਆਸੀ ਧਿਰਾਂ ਪਪਾਂ ਭਾਰ ਨੇ ਹੁਣ ਦੇਖਣਾ ਹੋਵੇਗਾ 27 ਜੁਲਾਈ ਨੂੰ ਕਿਹੜੀਆਂ ਪੰਚਾਇਤਾਂ ਕਿਹੜੀ ਧਿਰਦੀਆਂ ਬਣਦੀਆਂ ਨੇ ਪੰਜਾਬ ਸਣੇ ਦੇਸ਼ ਦੇ ਕਈ ਹਿੱਸਿਆਂ 'ਚ ਮੌਸਮ ਨੇ ਫਿਰ ਕਰਵਟ ਲਈ ਹੈ ਮੌਸਮ ਵਿਭਾਗ ਵੱਲੋਂ ਮੀਂਹ ਨੂੰ ਲੈ ਕੇ yellow alert ਜਾਰੀ ਕੀਤਾ ਗਿਆ ਹੈ ਵਿਭਾਗ ਦੇ ਮੁਤਾਬਕ ਜੁਲਾਈ ਮਹੀਨੇ 'ਚ ਜੂਨ ਦੇ ਮੁਕਾਬਲੇ ਮੌਨਸੂਨ ਥੋੜਾ ਕਮਜ਼ੋਰ ਦਿਸ ਰਿਹਾ ਹੈ ਪਰ 21 ਜੁਲਾਈ ਤੋਂ ਮੌਨਸੂਨ ਇੱਕ ਵਾਰ ਫਿਰ ਐਕਟਿਵ ਹੋਵੇਗਾ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਮੌਸਮ ਬਦਲਦਾ ਹੋਇਆ ਨਜ਼ਰ ਆ ਰਿਹਾ ਹੈ ਮੌਸਮ ਵਿਭਾਗ ਵੱਲੋਂ ਮੀਂਹ ਨੂੰ ਲੈ ਕੇ yellow alert ਜਾਰੀ ਕੀਤਾ ਗਿਆ ਹੈ ਬੀਤੇ ਦਿਨ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਮੀਂਹ ਪੈਣ ਦੇ ਕਾਰਨ ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ ਮੌਸਮ ਵਿਭਾਗ ਦੇ ਮੁਤਾਬਕ ਅਗਲੇ 3 ਦਿਨ ਸੂਬੇ ਦੇ ਵਿੱਚ ਹਾਲਾਤ ਨਾਰਮਲ ਰਹਿ ਸਕਦੇ ਨੇ ਪਰ 21 ਜੁਲਾਈ ਤੋਂ ਦੁਬਾਰਾ ਫਿਰ بارش ਦਾ ਨਵਾਂ ਦੌਰ ਸ਼ੁਰੂ ਹੋਵੇਗਾ ਮੌਸਮ ਵਿਭਾਗ ਦੇ ਮੁਤਾਬਕ ਜੂਨ ਮਹੀਨੇ ਦੇ ਮੁਕਾਬਲੇ ਜੁਲਾਈ ਦੇ ਵਿੱਚ ਮੌਨਸੂਨ ਥੋੜਾ ਜਿਆ ਕਮਜ਼ੋਰ ਦਿਸ ਰਿਹਾ ਹੈ ਪਰ ਫਿਰ ਵੀ 21 ਜੁਲਾਈ ਤੋਂ ਇੱਕ ਵਾਰ ਫਿਰ ਬਰਸਾਤ ਦੀ ਸੰਭਾਵਨਾ ਬਣੀ ਹੋਈ ਹੈ 1 ਜੂਨ ਤੋਂ ਲੈ ਕੇ 16 ਜੁਲਾਈ ਤੱਕ ਪੰਜਾਬ ਦੇ ਵਿੱਚ 13% ਦੀ ਵੱਧ بارش ਦਰਜ ਕੀਤੀ ਗਈ ਹੈ ਦੂਜੇ ਪਾਸੇ ਦੇਸ਼ ਭਰ ਦੇ ਵਿੱਚ ਵੀ ਮੌਨਸੂਨ ਐਕਟਿਵ ਨਜ਼ਰ ਆ ਰਿਹਾ ਹੈ ਵਿਹਾਰ ਦੇ ਨਾਲ ਲੰਦਾ ਜ਼ਿਲ੍ਹੇ ਦੇ ਕਈ ਇਲਾਕਿਆਂ ਦੇ ਵਿੱਚ ਹੜਾ ਵਰਗੇ ਹਾਲਾਤ ਬਣ ਗਏ ਨੇ। ਹਿਮਾਚਲ ਪ੍ਰਦੇਸ਼ ਦੇ ਵਿੱਚ ਮੌਨਸੂਨ ਦੀ ਆਮਦ 20 ਜੂਨ ਦੇ ਕਰੀਬ ਹੋਈ ਸੀ। ਉਦੋਂ ਤੋਂ ਲੈ ਕੇ ਹੁਣ ਤੱਕ 106 ਕੀਮਤੀ ਜਾਨਾਂ ਜਾ ਚੁੱਕੀਆਂ ਨੇ। ਇਸ ਮੌਨਸੂਨ ਦੇ ਦੌਰਾਨ ਸੂਬਾ ਸਰਕਾਰ ਦਾ 1818 ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ। ਇਸ ਮੌਨਸੂਨ ਦੇ ਦੌਰਾਨ ਹਿਮਾਚਲ ਪ੍ਰਦੇਸ਼ ਸਰਕਾਰ ਨੂੰ 818 ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ। ਇਸੇ ਮੌਨਸੂਨ ਦੇ ਚੱਲਦਿਆਂ ਆਸਾਮ ਦੇ ਵਿੱਚ ਇੱਕ ਹਾਦਸਾ ਵੀ ਵਾਪਰਿਆ ਹੈ। ਨੈਸ਼ਨਲ ਹਾਈਵੇ ਦੇ ਨਿਰਮਾਣ ਕਾਰਜ ਦੇ ਦੌਰਾਨ ਲੈਂਡਸਲਾਈਡ ਹੋਣ ਤੇ ਦੋ ਲੋਕਾਂ ਦੀ ਮੌਤ ਹੋਈ ਹੈ ਤੇ ਪੰਜ ਜ਼ਖਮੀ ਹੋਏ ਨੇ ਦਿੱਲੀ ਐਨਸੀਆਰ ਦੇ ਵਿੱਚ ਬੀਤੇ ਇੱਕ ਹਫ਼ਤੇ ਤੋਂ ਤੇਜ਼ ਬਾਰਿਸ਼ ਜਾਰੀ ਹੈ ਜਿਸ ਕਰਕੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਬੀਤੇ ਦਿਨ ਵੀ ਤੇਜ਼ ਬਰਸਾਤ ਨੇ ਕਾਫੀ ਕੁਝ ਪ੍ਰਭਾਵਿਤ ਕੀਤਾ ਦਿੱਲੀ ਦੇ ਵਿੱਚ ਹੋ ਰਹੀ ਬਰਸਾਤ ਦੇ ਕਾਰਨ ਫਲਾਈਟਾਂ ਵੀ ਡਿਵਰਟ ਕਰਨੀਆਂ ਪੈ ਰਹੀਆਂ ਨੇ ਜ਼ਿਕਰਯੋਗ ਹੈ ਕਿ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਮੌਨਸੂਨ ਨੇ ਇੱਕ ਹਫ਼ਤਾ ਪਹਿਲਾਂ ਹੀ ਦਸਤਕ ਦੇ ਦਿੱਤੀ ਸੀ ਜੂਨ ਮਹੀਨੇ ਦੇ ਵਿੱਚ ਭਾਰੀ ਬਰਸਾਤ ਦਰਜ ਕੀਤੀ ਗਈ ਹੈ ਜੋ ਪਿਛਲੇ ਕਈ ਸਾਲਾਂ ਦੇ ਰਿਕਾਰਡ ਨੂੰ ਤੋੜਦੀ ਹੋਈ ਨਜ਼ਰ ਆ ਰਹੀ ਹੈ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਹੜਾਂ ਵਰਗੇ ਹਾਲਾਤ ਬਣੇ ਹੋਏ ਨੇ ਤੇ ਜਿੱਥੇ ਲੋਕਾਂ ਦਾ ਰਹਿਣਾ ਮੁਸ਼ਕਲ ਹੋ ਗਿਆ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਉੱਤਰਾਖੰਡ ਦੇ ਵਿੱਚ ਬਰਸਾਤ ਨੇ ਕਾਫੀ ਨੁਕਸਾਨ ਕੀਤਾ ਹੈ। ਪਹਾੜਾਂ 'ਚ ਪੈ ਰਹੇ ਮੀਂਹ ਦੇ ਕਾਰਨ ਡੈਮਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਵਧਣਾ ਸ਼ੁਰੂ ਹੋ ਗਿਆ ਹੈ। ਖਾਸ ਕਰਕੇ ਪਾਖੜਾ ਡੈਮ, ਪੌਂਗ ਡੈਮ ਤੇ ਥੀਨ ਡੈਮ ਦੇ ਵਿੱਚ ਪਾਣੀ ਦਾ ਪੱਧਰ ਵਧ ਦਰਜ ਕੀਤਾ ਗਿਆ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਮੌਨਸੂਨ ਕਿੰਨਾ ਕੁ ਐਕਟਿਵ ਰਹਿੰਦਾ ਹੈ। ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ ਮੈਨੂੰ ਯਾਨੀ ਧਰਮਿੰਦਰ ਸੰਧੂ ਨੂੰ ਦੁਆਗਿਆ। ਧੰਨ ਪੰਜਾਬ ਟੀਵੀ ਆਪਣੀ ਬੋਲੀ ਆਪਣਾ ਦੇਸ਼